Khalsaaid ਵਾਲੇ ਵੀਰਾਂ ਦੀ ਬਹੁਤ ਵੱਡੀ ਸੇਵਾ ਤੁਸੀਂ ਦੇਖ ਲਓ, ਪੂਰੇ ਦੇ ਪੂਰਾ ਪਿੰਡ ਇਹਨਾਂ ਨੇ ਜਿਹੜਾ ਹੈਗਾ ਬਕਾਇਦਾ ਤੌਰ ਤੇ ਹਰ ਸਮਾਨ ਜਿਹੜਾ ਹੈਗਾ ਪਹੁੰਚਾਉਂਦੇ ਆ। ਭਾਵੇਂ ਆਪਾਂ ਗੱਲ ਕਰੀਏ ਪਾਣੀ ਹੋ ਗਿਆ, ਠੀਕ ਆ, ਭਾਵੇਂ ਡੇਲੀ ਨੀਡਸ ਨੇ, ਹਰ ਰੋਜ਼ ਘਰਾਂ ਤੋਂ ਆ ਕੇ ਨਾ ਪਰਚੀ ਲਿਖ ਕੇ ਲੈ ਜਾਂਦੇ ਆ, ਠੀਕ ਹੈ, ਜਿਵੇਂ ਪਰਚੀ ਹੁੰਦੀ ਆ ਭਾਵੇਂ ਹਨਾ, ਠੀਕ ਆ, ਵੀ ਕੀ ਕੀ ਤੁਹਾਨੂੰ ਚਾਹੀਦਾ, ਉਹ ਅਗਲੇ ਦਿਨ ਇਹਨਾਂ ਨੂੰ ਲਿਆ ਕੇ ਦਿੰਦੇ ਆ। ਉਹ ਤੋਂ ਬਿਨਾਂ ਸਿਹਤ ਸੇਵਾਵਾਂ ਜਿਹੜੀਆਂ ਉਹਦੇ ਖਿਆਲ ਰੱਖਿਆ ਜਾਂਦਾ, ਚਾਹੇ ਚੋਕਰ ਦਾ ਹੋਵੇ, ਠੀਕ ਹੈ, ਉਹ ਮਤਲਬ ਹਰ ਚੀਜ਼ ਯਾਰ। ਸੋ ਇਹੋ ਜਿਹੀਆਂ ਸੰਸਥਾਵਾਂ ਜਿਹੜੇ ਦਾ ਵੀ ਬਹੁਤ ਧੰਨਵਾਦ ਆ। ਬਾਕੀ ਜਿਹੜੇ ਸਾਡੇ ਪਿੰਡਾਂ ਦੇ ਵਿੱਚੋਂ ਆਮ ਜਿਹੜੇ ਹੈਗੇ ਆ, ਆਪਾਂ ਗੱਲ ਕਰੀਏ ਮੁੰਡੇ ਨੌਜਵਾਨ ਆ ਜਿਹੜੇ, ਉਹ ਇਕੱਠਾ ਕਰਕੇ ਆਪਦੇ ਪਿੰਡਾਂ ਚੋਂ ਲਿਆਉਂਦੇ ਆ, ਠੀਕ ਆ, ਉਹ ਫਿਰ ਆ ਕੇ ਵੰਡਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਬਾਈ। ਫਸਲਾਂ ਇਹਨਾਂ ਦੀਆਂ ਸੱਚੀ ਮੁੱਚੀ ਬਹੁਤ ਜ਼ਿਆਦਾ ਤਬਾਹ ਹੋ ਗਈਆਂ ਨੇ, ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ ਖਤਮ ਹੋਣ ਵਾਲਾ ਕੰਮ ਹੋਇਆ ਪਿਆ। ਦੇਖ ਲਓ ਆਹ ਘਰਾਂ ਦਾ ਹਾਲਾਤ ਆ ਬਾਈ ਇਹੋ ਜਿਹੇ, ਠੀਕ ਹੈ। ਸੋ khalsaaid ਵਾਲੇ ਭਾਈ ਆਹ ਨੌਜਵਾਨ ਹੈ, ਬਹੁਤ ਧੰਨਵਾਦ। ਇਹ ਵਲੰਟੀਅਰ ਆ ਸਾਰੇ ਅਲੱਗ-ਅਲੱਗ ਪਿੰਡਾਂ ਤੋਂ ਆਏ ਹਨਾ। ਸੋ ਇਦਾਂ ਜਿਹੜਾ ਹੈਗਾ।